ਇੱਥੇ ਮੋਰ
ਬੋਲੇ। ਫੁੱਲਾਂ ਦੀ ਵਰਖਾ ਕਰੋ ਰਵਿਦਾਸੀਓ, ਜਨਮ ਦਿਹਾੜਾ ਆਇਆ। ਫੁੱਲਾਂ ਦੀ ਵਰਖਾ ਕਰੋ ਰਵਿਦਾਸੀਓ, ਜਨਮ ਦਿਹਾੜਾ ਆਇਆ। ਕਾਸ਼ੀ ਸ਼ਹਿਰ ਸਾਰਾ ਜਗਮਗ ਕਰਦਾ, ਅਜਬ ਨਜ਼ਾਰਾ ਰੱਬ ਦੇ ਘਰ ਦਾ। ਕਾਸ਼ੀ ਸ਼ਹਿਰ ਸਾਰਾ ਜਗਮਗ ਕਰਦਾ, ਅਜਬ ਨਜ਼ਾਰਾ ਰੱਬ ਦੇ ਘਰ ਦਾ। ਪਰੀਆਂ ਮੰਡਲ ਗਾਇਆ ਰਵਿਦਾਸੀਓ, ਜਨਮ ਦਿਹਾੜਾ ਆਇਆ। ਫੁੱਲਾਂ ਦੀ ਵਰਖਾ, ਫੁੱਲਾਂ ਦੀ ਵਰਖਾ ਕਰੋ ਰਵਿਦਾਸੀਓ, ਜਨਮ ਦਿਹਾੜਾ ਆਇਆ। ਫੁੱਲਾਂ ਦੀ ਵਰਖਾ ਕਰੋ ਰਵਿਦਾਸੀਓ, ਜਨਮ ਦਿਹਾੜਾ ਆਇਆ। ਬੂਟਾ ਮੰਡੀ ਵਿੱਚ ਸ਼ਹਿਰ ਜਲੰਧਰ, ਲੜੀਆਂ ਨਾਲ ਲੱਦਿਆ ਗੁਰਾਂ ਦਾ। ਬੂਟਾ ਮੰਡੀ ਵਿੱਚ ਸ਼ਹਿਰ ਜਲੰਧਰ, ਲੜੀਆਂ ਨਾਲ ਲੱਦਿਆ ਗੁਰਾਂ ਦਾ ਮੰਦਰ। ਜਿੱਥੇ ਹਰ ਸੰਗਤਾਂ ਦਾ ਆਇਆ ਰਵਿਦਾਸੀਓ, ਜਨਮ ਦਿਹਾੜਾ ਆਇਆ। ਫੁੱਲਾਂ ਦੀ ਵਰਖਾ, ਫੁੱਲਾਂ ਦੀ ਵਰਖਾ ਕਰੋ ਰਵਿਦਾਸੀਓ, ਜਨਮ ਦਿਹਾੜਾ ਆਇਆ। ਫੁੱਲਾਂ ਦੀ ਵਰਖਾ ਕਰੋ ਰਵਿਦਾਸੀਓ, ਜਨਮ ਦਿਹਾੜਾ ਆਇਆ। ਵਿੱਚ ਫਿਲੌਰ ਦੁਨੀਆ ਜਸ ਗਾਉਂਦੀ, ਨਾਲ ਜਹਾਜ਼ ਦੇ ਫੁੱਲ ਵਰਸਾਉਂਦੀ। ਵਿੱਚ ਫਿਲੌਰ ਦੁਨੀਆ ਜਸ ਗਾਉਂਦੀ, ਨਾਲ ਜਹਾਜ਼ ਦੇ ਫੁੱਲ ਵਰਸਾਉਂਦੀ। ਸਤਿਗੁਰ ਮੇਲ ਮਿਲਾਇਆ ਰਵਿਦਾਸੀਓ, ਜਨਮ ਦਿਹਾੜਾ ਆਇਆ। ਫੁੱਲਾਂ ਦੀ ਵਰਖਾ, ਫੁੱਲਾਂ ਦੀ ਵਰਖਾ ਕਰੋ ਰਵਿਦਾਸੀਓ, ਜਨਮ ਦਿਹਾੜਾ ਆਇਆ। ਫੁੱਲਾਂ ਦੀ ਵਰਖਾ ਕਰੋ ਰਵਿਦਾਸੀਓ, ਜਨਮ ਦਿਹਾੜਾ ਆਇਆ। ਵਿੱਚ ਫਿਲੌਰ ਦੁਨੀਆ ਜਸ ਗਾਉਂਦੀ, ਨਾਲ ਜਹਾਜ਼ ਦੇ ਫੁੱਲ ਵਰਸਾਉਂਦੀ। ਵਿੱਚ ਫਿਲੌਰ ਦੁਨੀਆ ਜਸ ਗਾਉਂਦੀ, ਨਾਲ ਜਹਾਜ਼ ਦੇ ਫੁੱਲ ਵਰਸਾਉਂਦੀ। ਸਤਿਗੁਰ ਮੇਲ ਮਿਲਾਇਆ ਰਵਿਦਾਸੀਓ, ਜਨਮ ਦਿਹਾੜਾ ਆਇਆ। ਫੁੱਲਾਂ ਦੀ ਵਰਖਾ, ਫੁੱਲਾਂ ਦੀ ਵਰਖਾ ਕਰੋ ਰਵਿਦਾਸੀਓ, ਜਨਮ ਦਿਹਾੜਾ ਆਇਆ। ਫੁੱਲਾਂ ਦੀ ਵਰਖਾ ਕਰੋ ਰਵਿਦਾਸੀਓ, ਜਨਮ ਦਿਹਾੜਾ ਆਇਆ।
ਸ਼ਹਿਰ ਫਗਵਾੜੇ ਸ਼ੋਭਾ ਤੇਰਾ ਹੈ ਭਾਰੀ ਜੀ। ਪਾਲਕੀ ਗੁਰਾਂ ਦੀ ਬੜੀ ਰੀਝ ਨਾਲ ਸ਼ਿੰਗਾਰੀ ਜੀ। ਸ਼ਹਿਰ ਫਗਵਾੜੇ ਸ਼ੋਭਾ ਤੇਰਾ ਹੈ ਭਾਰੀ ਜੀ। ਪਾਲਕੀ ਗੁਰਾਂ ਦੀ ਬੜੀ ਰੀਝ ਨਾਲ ਸ਼ਿੰਗਾਰੀ ਜੀ। ਮਾਨੀ ਮਾਨ ਨੇ ਸੰਗੀਤਾਂ ਗਾਇਆ ਰਵਿਦਾਸੀਓ ਜਨਮ ਦਿਹਾੜਾ ਆਇਆ। ਫੁੱਲਾਂ ਦੀ ਵਰਖਾ, ਫੁੱਲਾਂ ਦੀ ਵਰਖਾ ਕਰੋ ਰਵਿਦਾਸੀਓ ਜਨਮ ਦਿਹਾੜਾ ਆਇਆ। ਫੁੱਲਾਂ ਦੀ ਵਰਖਾ ਕਰੋ ਰਵਿਦਾਸੀਓ ਜਨਮ ਦਿਹਾੜਾ ਆਇਆ। ਘਰ ਘਰ ਪੰਛੀ ਦੀਪ ਜਗਾਈਏ, ਮਾਈ ਭਾਈ ਸਭ ਮਹਿਮਾ ਗਾਈਏ। ਘਰ ਘਰ ਪੰਛੀ ਦੀਪ ਜਗਾਈਏ, ਮਾਈ ਭਾਈ ਸਭ ਮਹਿਮਾ ਗਾਈਏ। ਵਾਰੀਏ ਆਖ ਸੁਣਾਇਆ ਰਵਿਦਾਸੀਓ ਜਨਮ ਦਿਹਾੜਾ ਆਇਆ। ਫੁੱਲਾਂ ਦੀ ਵਰਖਾ, ਫੁੱਲਾਂ ਦੀ ਵਰਖਾ ਕਰੋ ਰਵਿਦਾਸੀਓ ਜਨਮ ਦਿਹਾੜਾ ਆਇਆ। ਫੁੱਲਾਂ ਦੀ ਵਰਖਾ ਕਰੋ ਰਵਿਦਾਸੀਓ ਜਨਮ ਦਿਹਾੜਾ ਆਇਆ।
ਬਲਵੀਰ ਸਿੰਘ ਜੀ ਹੈਗੇ ਆ, ਬਲਵੀਰ ਸਿੰਘ ਇੱਕ ਆਪਣੇ ਰਾਜ ਸਿੰਘ।
ਮਨ ਸਾਫ਼ ਹੋਵੇ ਜੀ, ਮਨ ਸਾਫ਼ ਹੋਵੇ।
ਬੋਲੇ ਬੋਲੇ ਸਤਿ ਮਹਾਰਾਜ ਕੀ ਜੈ। ਬਹੁਤ ਬਹੁਤ ਧੰਨਵਾਦ।
ਲਾਈਨ ਤੇ ਲੱਗ ਗਈ।
ਗੁਰਪੁਰਬ ਮਹੀਨੇ ਦੀ ਖੁਸ਼ੀ ਵਿੱਚ ਸਮੁੱਚੇ ਨਗਰ ਵੱਲੋਂ Prabhat ਫੇਰੀ ਸ਼ੁਰੂ ਹੈ ਜੀ। ਅੱਜ ਦੇ Prabhat ਫੇਰੀ ਵਿੱਚ ਭਾਈ ਸਾਹਿਬ ਭਾਈ ਬਲਵੀਰ ਸਿੰਘ ਜੀ, ਭਾਈ ਸਾਹਿਬ ਮਿੱਠੂ ਸਿੰਘ ਜੀ ਅਤੇ ਭਾਈ ਸਾਹਿਬ ਰਾਜ ਸਿੰਘ ਜੀ, ਤਿੰਨਾਂ ਪਰਿਵਾਰਾਂ ਨੇ ਮਿਲ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਸੰਗਤ ਵਾਸਤੇ Gajarpak ਅਤੇ ਚਾਹ ਦੇ langar ਲਾਏ ਹਨ ਜੀ। ਸਤਿਗੁਰੂ ਰਵਿਦਾਸ ਜੀ ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਪਰਿਵਾਰਾਂ ਵੱਲੋਂ
ਅਜੇ, ਇੱਧਰ ਫਿਰ ਬਣਾਓ।
ਸ਼੍ਰੀ ਮੁੰਨਾ ਰਾਮ ਜੀ ਵੀ ਹੈਗੇ ਜੀ। ਸੋ ਇਹਨਾਂ ਪਰਿਵਾਰਾਂ ਨੇ ਮਿਲ ਕੇ ਗਾਜਰ ਪਾਕ ਅਤੇ ਚਾਹ ਦੇ ਲੰਗਰ ਲਾਏ ਹਨ ਜੀ। ਭਾਈ ਸਾਹਿਬ ਭਾਈ ਬਲਵੀਰ ਸਿੰਘ ਜੀ, ਭਾਈ ਸਾਹਿਬ ਰਾਜ ਸਿੰਘ ਜੀ, ਭਾਈ ਸਾਹਿਬ ਮਿੱਠੂ ਸਿੰਘ ਜੀ ਅਤੇ ਭਾਈ ਸਾਹਿਬ ਮੁੰਨਾ ਜੀ, ਜਿਨ੍ਹਾਂ ਨੇ ਮਿਲ ਕੇ ਲੰਗਰ ਲਾਏ ਹਨ। ਸਤਿਗੁਰੂ ਰਵਿਦਾਸ ਜੀ ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਇਹ ਜੋ ਕਾਰਜ ਹੋ ਰਹੇ ਹਨ, ਸਤਿਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਨਾਲ ਹੀ ਹੋ ਰਹੇ ਹੈ, ਕਿਉਂਕਿ ਤੁਸੀਂ ਤਾਂ ਗਾਜਰ ਪਾਕ ਖਾ ਰਹੇ ਹੋ ਤੇ ਲੋਕ ਅਜੇ ਬਿਸਤਰਾ ਸੁੱਤੇ ਪਏ ਆ। ਇਹ ਭਾਗਾਂ ਬਿਨਾਂ, ਕਰਮਾਂ ਬਿਨਾਂ ਨਹੀਂ ਮਿਲਦਾ ਜੀ। ਇਹ ਤੁਹਾਡੇ ਭਾਗ ਵੱਡੇ ਆ ਜੋ ਤੁਸੀਂ ਲੰਗਰ ਛਕ ਰਹੇ ਹੋ ਸਵੇਰੇ ਸਵੇਰੇ ਅੰਮ੍ਰਿਤ ਵੇਲੇ। ਤੇ ਸੰਗਤ ਵਡਭਾਗੀ ਹੈ ਜਿਹੜੀ ਸੰਗਤ ਲੰਗਰ ਲਾ ਰਹੀ ਹੈ। ਇਹਨਾਂ ਪਰਿਵਾਰਾਂ ਵੱਲੋਂ 1100 ਰੁਪਏ ਸੇਵਾ ਆਈ ਹੈ ਭਾਈ, 1100 ਰੁਪਏ ਸੇਵਾ ਆਈ ਹੈ ਪਰਿਵਾਰਾਂ ਵੱਲੋਂ। ਭਾਈ ਸਾਹਿਬ ਮਿੱਠੂ ਸਿੰਘ ਜੀ, ਭਾਈ ਸਾਹਿਬ ਮਿੱਠੂ ਸਿੰਘ ਜੀ, ਭਾਈ ਸਾਹਿਬ ਬਲਵੀਰ ਸਿੰਘ ਜੀ, ਭਾਈ ਸਾਹਿਬ ਰਾਜ ਸਿੰਘ ਜੀ, ਭਾਈ ਸਾਹਿਬ ਮੁੰਨਾ ਸਿੰਘ ਜੀ, ਇਹਨਾਂ ਪਰਿਵਾਰਾਂ ਵੱਲੋਂ 1100 ਰੁਪਏ ਲੰਗਰ ਦੀ ਸੇਵਾ ਆਈ ਹੈ ਭਾਈ। ਸਤਿਗੁਰੂ ਰਵਿਦਾਸ ਜੀ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਇਹਨਾਂ ਨੂੰ, ਇਹਨਾਂ ਹਰ ਮਨੋਕਾਮਨਾ ਪੂਰੀ ਹੋਵੇ, ਇਸੇ ਤਰ੍ਹਾਂ ਲੰਗਰ ਲਾਉਂਦੇ ਰਹਿਣ। ਸਤਿਗੁਰੂ ਕਿਰਪਾ ਕਰੇ ਇਹਨਾਂ ਤੇ, ਹਰ ਮਨੋ ਮੁਰਾਦ ਪੂਰੀ ਹੋਵੇ ਜੀ। ਬਹੁਤ ਬਹੁਤ ਧੰਨਵਾਦ ਸੰਗਤ ਦਾ ਜੀ। ਸਵੇਰੇ 5 ਵਜੇ ਉੱਠ ਕੇ ਸ੍ਰੀ ਗੁਰੂ ਹੁੰਦੀ ਹੈ, ਰਵਾਨਾ ਹੋ ਕੇ ਗਲੀਆਂ ਵਿੱਚ ਦੀ, ਨਗਰ ਦੇ ਵਿੱਚ ਦੀ ਲਾਲ ਫੇਰੀਆਂ ਲਾਉਂਦੇ ਆ ਜੀ। ਸੋ ਸੰਗਤਾਂ ਤੇ ਬਹੁਤ ਉਤਸ਼ਾਹ ਹੈ ਜੀ। ਲੰਗਰ ਦੇ ਕੱਲ੍ਹ ਚਾਰ ਲੰਗਰ ਸੀ, ਪਰਸੋਂ ਵੀ ਚਾਰ ਲੰਗਰ ਸੀ, ਅੱਜ ਵੀ ਦੋ ਲੰਗਰ ਹੈ। ਸੰਗਤਾਂ 'ਚ ਬਹੁਤ ਉਤਸ਼ਾਹ ਹੈਗਾ, ਜੋ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਸੰਗਤ ਐਨੇ ਚਾਵਾਂ ਨਾਲ ਮਨਾ ਰਹੀ ਹੈ। ਦੇਖੋ, ਜਿਵੇਂ ਕਹਿੰਦੇ ਨੇ ਵੀ ਸਾਰੀਆਂ ਵੈਰਾਈਟੀਆਂ ਹਾਜ਼ਰ ਹੋ ਗਈਆਂ। ਲੰਗਰ ਦੇ ਵਿੱਚ ਖੀਰ ਵੀ ਆ ਗਈ, ਲੰਗਰ ਦੇ ਵਿੱਚ ਗਾਜਰ ਪਾਕ ਵੀ ਆ ਗਿਆ, ਲੰਗਰ 'ਚ ਬਿਸਕੁਟ ਵੀ ਰੋਜ਼ ਆਉਂਦੇ ਆ, ਲੰਗਰ ਦੇ ਵਿੱਚ ਭੁਜੀਆ ਬਦਾਨਾ ਵੀ ਆ ਗਿਆ, ਯਾਨੀ ਕਿ